ਹਾੜ ਮਹੀਨੇ ਦੀ ਸੰਗਰਾਂਦ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੂਐ ਭਾਇ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਨ ਵਿਹਾਣੀ ਪਛਤਾਨੀ, ਉਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਗੁਰੂ ਸਾਹਿਬ ਸਾਨੂੰ ਅੱਜ ਹਾੜ ਦੇ ਮਹੀਨੇ ਦੀ ਸਟੇਜ ਤੋਂ ਸਰਬਕਾਲਿਕ ਸੰਦੇਸ਼ ਦੇ ਰਹੇ ਹਨ। ਇਹ ਗੁਰੂ ਦਾ ਸਿਧਾਂਤ ਹੈ, ਧੰਨ ਸੋ ਵੇਲਾ ਜਿਤ ਹਰ ਗਾਵਣ ਸੁਣਨਾ, ਧੰਨ ਸੋ ਵੇਲਾ ਜਿਤ ਹਰ ਗਾਵਤ ਸੁਣਨਾ, ਆਏ ਤੇ ਪ੍ਰਵਾਨ ਜੀਉ। ਭਾਵ ਉਹ ਹਰ ਵੇਲਾ ਚੰਗਾ ਹੈ ਜਿਸ ਵੇਲੇ ਪ੍ਰਭੂ ਦੇ ਗੁਣ ਗਾਏ ਜਾਂਦੇ ਹਨ, ਸੁਣੇ ਜਾਂਦੇ ਹਨ। ਅੱਜ ਹਾੜ ਦੇ ਮਹੀਨੇ ਵਿੱਚ ਸਾਨੂੰ ਗੁਰੂ ਸਾਹਿਬ ਸੰਦੇਸ਼ ਦੇ ਰਹੇ ਹਨ, ਆਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਜਗਤ ਨੂੰ ਜੀਵਨ ਦੇਣ ਵਾਲਾ ਪ੍ਰਭੂ ਜਦੋਂ ਪ੍ਰਾਣੀ ਆਪਣੇ ਮਨ ਤੋਂ ਤਿਆਗ ਦਿੰਦਾ ਹੈ, ਐਸਾ ਪ੍ਰਾਣੀ ਥਾਂ ਥਾਂ ਦੀਆਂ ਠੋਕਰਾਂ ਖਾਂਦਾ ਹੈ। ਗੁਰੂ ਸਾਹਿਬ ਸਾਨੂੰ ਦ੍ਰਿੜ ਕਰਾਉਂਦੇ ਹਨ, ਲਾਲ ਨਿਹਾਲੀ ਫੂਲ ਗੁਲਾਲਾ, ਬਿਨ ਜਗਦੀਸ਼ ਕਹਾਂ ਸੁਖ ਭਾਲਾ। ਭਾਵ ਸੋਹਣੀ ਲਾਲ ਰੰਗ ਦੀ ਤਲਾਈ ਹੋਵੇ, ਗੁਲਾਬ ਦੇ ਫੁੱਲਾਂ ਦੇ ਉੱਪਰ ਵਿਛਾਈ ਹੋਵੇ, ਪਰ ਪ੍ਰਭੂ ਪਤੀ ਤੋਂ ਬਿਨਾਂ ਐਸੀ ਸੇਜ ਤੇ ਕਦੀ ਆਨੰਦ ਨਹੀਂ ਆ ਸਕਦਾ।
ਗੁਰੂ ਸਾਹਿਬ ਆਸਾੜ ਦੇ ਮਹੀਨੇ ਵਿੱਚ ਸਾਨੂੰ ਇਹ ਗੱਲ ਦ੍ਰਿੜ ਕਰ ਰਹੇ ਹਨ, ਹਰ ਨਾਹ ਨਾ ਜਿਨ੍ਹਾਂ ਪਾਸ। ਉਹਨਾਂ ਦੇ ਹਿਰਦੇ ਉਸ ਤਰ੍ਹਾਂ ਤੜਫਦੇ ਹਨ ਜਿਸ ਤਰ੍ਹਾਂ ਹਾੜ੍ਹ ਦੇ ਮਹੀਨੇ ਵਿੱਚ ਗਰਮੀ ਦੇ ਕਾਰਨ ਆਮ ਪ੍ਰਾਣੀ ਅਤੇ ਜੀਅ ਜੰਤ ਤੜਫਦੇ ਆਪਾਂ ਦੇਖਦੇ ਹਾਂ। ਹੁੰਦਾ ਕੀ, ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ। ਜਦੋਂ ਪ੍ਰਾਣੀ ਉਸ ਜੀਵਨ ਦੇ ਦਾਤੇ ਨੂੰ ਤਿਆਗ ਕਰਕੇ ਕਿਸੇ ਪ੍ਰਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲੈਂਦਾ, ਉਸ ਦੇ ਆਸਰੇ ਚੱਲਣ ਲੱਗ ਪੈਂਦਾ। ਗੁਰੂ ਸਾਹਿਬ ਕਹਿਣ ਲੱਗੇ, ਐਸਾ ਪ੍ਰਾਣੀ ਹਮੇਸ਼ਾ ਤੜਫਦਾ ਹੀ ਰਹਿੰਦਾ ਹੈ। ਦੂਐ ਭਾਇ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਦੂਐ ਭਾਵ ਕਿਸੇ ਹੋਰ ਦੇ ਆਸਰੇ। ਐਸੀ ਅਵਸਥਾ ਵਿੱਚ ਸਾਨੂੰ ਵਿਕਾਰ ਘੇਰ ਲੈਂਦੇ ਹਨ ਔਰ ਵਿਕਾਰਾਂ ਤੋਂ ਉਤਪੰਨ ਹੋਈ ਦੋਸ਼ੀ ਬਿਰਤੀ ਦਾ ਅਹਿਸਾਸ ਹਮੇਸ਼ਾ ਬਣਿਆ ਰਹਿੰਦਾ ਹੈ। ਭਾਈ ਗੁਰਦਾਸ ਜੀ ਸਾਨੂੰ ਦ੍ਰਿੜ ਕਰਾਉਂਦੇ ਹਨ, ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਜਿਹੜਾ ਪ੍ਰਾਣੀ ਉਸ ਅਕਾਲ ਪੁਰਖ ਨੂੰ ਛੱਡ ਕੇ ਕਿਸੇ ਬੰਦੇ ਦੀ ਆਸ ਕਰਦਾ, ਉਹ ਕਦੀ ਸੁਖੀ ਨਹੀਂ ਰਹਿੰਦਾ। ਸੁਖਮਨੀ ਸਾਹਿਬ ਜੀ ਦਾ ਪਾਠ ਆਪਾਂ ਰੋਜ਼ ਕਰਦੇ ਹਾਂ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੇ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਉਸ ਇੱਕ ਦੇ ਲੜ ਲੱਗਣਾ ਹੈ। ਗੁਰੂ ਸਾਹਿਬ ਸਾਨੂੰ ਦ੍ਰਿੜ ਕਰਾ ਰਹੇ ਹਨ ਕਿ ਉਸ ਸਰਬ ਸ਼ਕਤੀਮਾਨ ਨੂੰ ਛੱਡ ਕੇ ਇੱਧਰ ਉੱਧਰ ਫਿਰ ਕੇ ਕੇਵਲ ਖੁਆਰ ਹੀ ਹੋਣਾ ਹੁੰਦਾ ਹੈ। ਹੇ ਪ੍ਰਾਣੀ, ਤੇਰੀ ਅਵਸਥਾ ਆਪ ਗਲਤੀ ਕਾਰਨ ਕਰਕੇ ਇਦਾਂ ਦੀ ਬਣੀ ਹੋਈ ਹੈ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਜਿਹੋ ਜਿਹੇ ਕਰਮ ਤੂੰ ਕਰੇਂਗਾ, ਉਹੋ ਜਿਹਾ ਹੀ ਫਲ ਭੁਗਤੇਂਗਾ ਨਾ। ਇਹ ਖੇਤੀ ਮੱਥੇ ਤੇ ਲਿਖੀ ਜਾਂਦੀ ਹੈ। ਭਾਵ ਜਿੱਦਾਂ ਦੇ ਕਰਮ ਕਰਦੇ ਆ, ਅੰਦਰ ਅੰਤঃਕਰਨ ਤੇ ਐਸੇ ਕਰਮ ਲਿਖੇ ਜਾਂਦੇ ਆ। ਤੇ ਮੱਥੇ ਜੋ ਲਿਖਿਆਸ, ਇਸ ਨੂੰ ਮੱਥੇ ਤੇ ਲਿਖਣਾ ਕਹਿੰਦੇ ਆ ਕਿ ਐਸੇ ਕਰਮ ਜੋ ਤੂੰ ਕਰ ਰਿਹਾ ਹੈ, ਉਹ ਮੱਥੇ ਤੇ ਲਿਖੇ ਜਾਂਦੇ ਹਨ। ਫਿਰ ਆਪਣੀ ਗਲਤੀ ਕਰਕੇ ਹੀ ਹੇ ਪ੍ਰਾਣੀ, ਤੂੰ ਲਗਾਤਾਰ ਤੜਫਦਾ ਹੈ। ਤੈਨੂੰ ਆਪ ਆਪਣੇ ਔਗਣ ਹੀ ਤੰਗ ਕਰਦੇ ਹਨ। ਔਗਣ ਬਾਧ ਚਲੀ, ਅਵਗਣ ਬਾਧ ਚਲੀ ਦੁੱਖ ਆਗੈ। ਰਾਗ ਤੁਖਾਰੀ ਵਿੱਚ ਗੁਰੂ ਸਾਹਿਬ 12 ਮਾਹ ਦੇ ਵਿੱਚ ਸਾਨੂੰ ਸੰਦੇਸ਼ ਦਿੰਦੇ ਹਨ ਕਿ ਅਵਗਣ ਬਾਧ ਚਲੀ ਦੁੱਖ ਆਗੈ, ਸੁਖ ਤਿਸ ਸਾਚ ਸਮਾਲੇ। ਜੇ ਅਵਗਣ ਬੰਨ੍ਹੇਗੀ ਤਾਂ ਅੱਗੇ ਦੁੱਖ ਹੀ ਮਿਲਣੇ ਹੈ। ਅਵਗਣ ਬਾਧ ਚਲੀ ਦੁੱਖ ਆਗੈ, ਸੁਖ ਤਿਸ ਸਾਚ ਸਮਾਲੇ। ਸੁੱਖ ਉਸ ਨੂੰ ਹੈ ਜਿਹੜਾ ਉਸ ਸੱਚੇ ਨਾਲ ਇੱਕ ਮਿੱਕ ਹੋ ਗਿਆ ਹੈ। ਨਾਨਕ ਜਿਸ ਨੂੰ ਇਹ ਮਨ ਦੀਆ, ਮਰਨ ਜੀਵਨ ਪ੍ਰਭ ਨਾਲੇ। ਜਿਸ ਨੇ ਉਸ ਅਕਾਲ ਪੁਰਖ ਨੂੰ, ਜਿਸ ਪ੍ਰਾਣੀ ਨੂੰ ਉਸ ਅਕਾਲ ਪੁਰਖ ਨੇ ਐਸੀ ਅਵਸਥਾ ਬਖਸ਼ ਦਿੱਤੀ ਹੈ, ਉਹ ਪਰਮਾਤਮਾ ਉਹਦੇ ਨਾਲ ਹਮੇਸ਼ਾ ਅੰਗ ਸੰਗ ਰਹਿੰਦਾ ਹੈ, ਫਿਰ ਉਹਨੂੰ ਦੁੱਖ ਨਹੀਂ ਭੋਗਣੇ ਪੈਂਦੇ। ਰੈਨ ਵਿਹਾਣੀ ਪਛਤਾਨੀ, ਉਠ ਚਲੀ ਗਈ ਨਿਰਾਸ। ਰੈਨ ਭਾਵ ਰਾਤ, ਇੱਥੇ ਰੈਨ ਤੋਂ ਭਾਵ ਪ੍ਰਭੂ ਪਤੀ ਦੇ ਨਾਲ ਮਿਲਾਪ ਦਾ ਸਮਾਂ, ਵਿਹਾਣੀ ਗੁਜ਼ਰ ਜਾਂਦੀ ਹੈ। ਪ੍ਰਭੂ ਨੂੰ ਮਿਲਾਪ ਦਾ ਇਹ ਮਾਨਸ ਜਨਮ ਪ੍ਰਭੂ ਮਿਲਾਪ ਤੋਂ ਵਿਹੂਣਾ ਹੀ ਪਛਤਾਵੇ ਵਿੱਚ ਗੁਜ਼ਰ ਜਾਂਦਾ ਹੈ, ਜਦੋਂ ਅਸੀਂ ਇਸ ਮਾਨੁਖ ਦੇਹ ਵਿੱਚ ਆ ਕਰਕੇ ਉਸ ਨਾਮ ਨੂੰ ਭੁੱਲ ਜਾਂਦੇ ਹਾਂ, ਅਕਾਲ ਪੁਰਖ ਨੂੰ ਭੁੱਲ ਜਾਂਦੇ ਹਾਂ। ਗੁਰੂ ਸਾਹਿਬ ਸਾਨੂੰ ਬਾਰ-ਬਾਰ ਸੰਦੇਸ਼ ਦੇ ਰਹੇ ਹਨ, ਕਰ ਸੇਵੋ ਪੂਰਾ ਸਤਿਗੁਰੂ ਵਣਜਾਰਿਆ, ਮਿੱਤਰਾ ਸਭ ਚੱਲੀ ਰੈਨ ਵਿਹਾਂਦੀ ਜੀਉ। ਹੇ ਪ੍ਰਾਣੀ, ਵਣਜ ਕਰਦਾ ਹੈ, ਪਰ ਧਿਆਨ ਰੱਖ, ਇਹ ਸਾਰੀ ਰੈਣ ਹੱਥੋਂ ਨਿਕਲਦੀ ਜਾ ਰਹੀ ਹੈ। ਕਰ ਸੇਵੋ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ, ਸਭ ਚੱਲੀ ਰੈਨ ਵਿਹਾਂਦੀ ਜੀਉ। ਇਹ ਰੈਣ ਹੱਥਾਂ ਵਿੱਚੋਂ ਨਿਕਲਦੀ ਜਾ ਰਹੀ ਹੈ। ਜਿਨ੍ਹਾਂ ਨੇ ਗੁਰੂ ਤੋਂ ਇਲਾਵਾ ਕਿਸੇ ਹੋਰ ਤੇ ਆਸ ਨਹੀਂ ਰੱਖੀ, ਕੇਵਲ ਤੇ ਕੇਵਲ ਇੱਕੋ ਸਰਬ ਵਿਆਪਕ ਪਰਮਾਤਮਾ ਦੇ ਆਸਰੇ ਵਿੱਚ ਰਿਹਾ, ਉਹ ਹਮੇਸ਼ਾ ਸੁੱਖ ਭੋਗਦਾ ਹੈ। ਗੁਰੂ ਸਾਹਿਬ ਸਾਨੂੰ ਦ੍ਰਿੜ ਕਹਿੰਦੇ ਹਨ, ਸੰਤ ਜਨਾ ਮਿਲ ਪਾਇਆ ਮੇਰੇ ਗੋਵਿੰਦਾ, ਮੇਰਾ ਹਰ ਪ੍ਰਭ ਸੱਜਣ ਸੈਣੀ ਜੀਉ। ਹਰ ਆਏ ਮਿਲਿਆ ਜਗ ਜੀਵਨ ਮੇਰੇ ਗੋਵਿੰਦਾ, ਮੈਂ ਸੁਖ ਵਿਹਾਣੀ ਰੈਣੀ ਜੀਉ। ਰੈਣ ਗੁਰੂ ਸਾਹਿਬ ਨੇ ਇਸ ਜੀਵਨ ਨੂੰ ਸਾਨੂੰ ਕਿਹਾ, ਜਿਹਦੇ ਵਿੱਚ ਉਸ ਪਤੀ ਨਾਲ, ਪਰਮਾਤਮਾ ਨਾਲ ਸਾਨੂੰ ਮਿਲਣ ਦਾ ਤਰੀਕਾ ਗੁਰੂ ਸਾਹਿਬ ਦੱਸ ਰਹੇ ਹਨ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਜਿਸ ਪ੍ਰਾਣੀ ਨੂੰ ਪਰਮਾਤਮਾ ਦੇ ਗੁਣ ਗਾਇਨ ਕਰ ਕਰਕੇ ਪਰਮਾਤਮਾ ਆਪਣੇ ਨਾਲ ਮੇਲ ਲੈਂਦਾ ਹੈ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਉਹ ਇਸ ਜੀਵਨ ਦੇ ਵਿੱਚ ਸੌਖਾ ਜੀਵਨ ਬਤੀਤ ਕਰਦੇ ਹੈ, ਆਨੰਦਮਈ ਜੀਵਨ ਬਤੀਤ ਕਰਦੇ ਹੈ। ਗੁਰੂ ਸਾਹਿਬ ਦ੍ਰਿੜ ਕਰਾ ਰਹੇ ਹਨ, ਜਿਨ ਕੋ ਸਤਿਗੁਰ ਭੇਟਿਆ, ਸੇ ਹਰ ਕੀਰਤ ਸਦਾ ਕਮਾਹੇ। ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ, ਸੱਚੈ ਸ਼ਬਦ ਸਮਾਹੇ।
ਉਹਦੇ ਹਿਰਦੇ ਵਿੱਚ ਉਹ ਅਕਾਲ ਪੁਰਖ ਆਪ ਆ ਕਰਕੇ ਵਸ ਜਾਂਦਾ ਹੈ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਗੁਰੂ ਸਾਹਿਬ ਸਾਨੂੰ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਨ ਦੀ ਜਾਚ ਕਰਦੇ ਹਨ, ਪ੍ਰੇਰਨਾ ਕਰਦੇ ਹਨ, ਹੇ ਅਕਾਲ ਪੁਰਖ, ਤੂੰ ਆਪ ਕਿਰਪਾ ਕਰ, ਤੇਰੇ ਦਰਸ਼ਨ ਹੋ ਸਕਣ, ਤੇਰੇ ਨਾਲ ਮਿਲਾਪ ਹੋ ਸਕੇ। ਬਿਨ ਪ੍ਰਭ ਕੋਈ ਨਾ ਰਖਣਹਾਰ, ਮਹਾ ਬਿਕਟ ਜਮ ਭਇਆ, ਨਾਨਕ ਨਾਮ ਨਾ ਵਿਸਰੋ, ਕਰ ਆਪਣੀ ਹਰ ਮਇਆ। ਮੇਰੇ ਕੋਲੋਂ ਉਹ ਅਕਾਲ ਪੁਰਖ ਪਰਮਾਤਮਾ ਨਾ ਵਿਸਰੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਹੇ ਅਕਾਲ ਪੁਰਖ, ਤੇਰੇ ਤੋਂ ਬਿਨਾ ਦੂਸਰਾ ਹੋਰ ਕੋਈ ਨਹੀਂ ਹੈ। ਇਹੀ ਮੇਰੀ ਤੇਰੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਏ, ਹਲਤ ਪਲਤ ਸਵਾਰਿਅਨ ਨਿਹਚਲ ਦਿੱਤੀਅਨ ਜਾਏ। ਹੇ ਅਕਾਲ ਪੁਰਖ, ਤੇਰੇ ਤੋਂ ਬਿਨਾ ਹੋਰ ਕੋਈ ਨਹੀਂ ਹੈ ਜਿਹੜਾ ਮੈਨੂੰ ਲੜ ਲਾ ਲਵੇ ਔਰ ਹਮੇਸ਼ਾ ਦਾ ਸੁੱਖ ਬਖਸ਼ ਸਕੇ, ਮੇਰਾ ਇਹ ਜੀਵਨ ਆਨੰਦਮਈ ਹੋ ਸਕੇ। ਗੁਰੂ ਸਾਹਿਬ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਨ ਦੀ ਪ੍ਰੇਰਨਾ ਕਰ ਰਹੇ ਹਨ ਔਰ ਨਾਲ ਦ੍ਰਿੜ ਕਰਾ ਰਹੇ ਹਨ। ਆਸਾੜੁ ਸੁਹੰਦਾ ਤਿਸ ਲਗੈ, ਜਿਸ ਮਨ ਹਰਿ ਚਰਨ ਨਿਵਾਸ। ਆਸਾੜ ਉਹਨਾਂ ਪ੍ਰਾਣੀਆਂ ਵਾਸਤੇ ਹਮੇਸ਼ਾ ਹੀ ਚੰਗਾ ਤੇ ਸੁਹਾਵਣਾ ਹੁੰਦਾ ਹੈ, ਜਿਸ ਮਨ ਹਰ ਚਰਨ ਨਿਵਾਸ, ਜਿਹਦੇ ਮਨ ਦੇ ਵਿੱਚ ਉਸ ਅਕਾਲ ਪੁਰਖ ਦੇ ਚਰਨ, ਭਾਵ ਗੁਰੂ ਦੀ ਸਿੱਖਿਆ ਹਮੇਸ਼ਾ ਵਾਸਤੇ ਵਸ ਗਈ ਹੈ ਔਰ ਐਸੀ ਸਿੱਖਿਆ ਨੂੰ ਮਨ, ਬਚ, ਕਰਮ ਦੇ ਵਿੱਚ ਲੈ ਕਰਕੇ ਆਂਦਾ, ਭਾਵ ਆਪਣੇ ਆਚਾਰ ਦੇ ਵਿੱਚ ਐਸੀ ਸਿੱਖਿਆ ਨੂੰ ਲਾਗੂ ਕਰਦਾ।